ਸੂਬੇ ਦੀ ਮਾਨ ਸਰਕਾਰ ਨੇ ਗੈਂਗਸਟਰਾਂ ਦੇ ਵਾਰ ਤਹਿਤ ਵੱਡੀ ਮੁਹਿੰਮ ਵਿੱਢੀ ਹੋਈ ਹੈ। ਲਗਾਤਾਰ ਪੁਲਿਸ ਦਾ ਧਾਕੜ ਐਕਸ਼ਨ ਵੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਵਿਰੋਧੀ ਪਾਰਟੀਆਂ ਇਸ ਐਕਸ਼ਨ ਨੂੰ ਵੀ ਲੈ ਕੇ ਮਾਨ ਸਰਕਾਰ ਨੂੰ ਲਗਾਤਾਰ ਘੇਰਦੀਆਂ ਦਿਖਾਈ ਦਿੰਦੀਆਂ ਨੇ, ਪਰ ਪੰਜਾਬ ਪੁਲਿਸ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ, ਨਸ਼ਾ ਤਸਕਰਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਰਹਿਣ ਦੇਣਾ। ਜਾਂ ਤਾਂ ਉਹ ਇਹ ਕੰਮ ਛੱਡ ਜਾਣਗੇ ਤੇ ਜਾਂ ਫਿਰ ਉਹ ਪੰਜਾਬ ਛੱਡ ਜਾਣਗੇ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ, ਜਿੱਥੇ ਗ੍ਰਿਫਤਾਰੀਆਂ ਕਰਨ ਦਾ ਪੁਲਿਸ ਨੇ ਦਾਅਵਾ ਕੀਤਾ ਹੈ। ਮੁਲਜ਼ਮਾਂ ਦੇ ਕੋਲੋਂ ਕਈ ਇਤਰਾਜ਼ਯੋਗ ਚੀਜ਼ਾਂ ਬਰਾਮਦ ਵੀ ਪੁਲਿਸ ਨੇ ਕੀਤੀਆਂ ਨੇ। ਤਾਂ ਮਾਨ ਸਰਕਾਰ ਦੇ ਨਿਰਦੇਸ਼ਾਂ ਦੇ ਤਹਿਤ ਲਗਾਤਾਰ ਇਹ ਐਕਸ਼ਨ ਵੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਵਿੱਚ ਰੋਜ਼ਾਨਾ ਦੀ ਤਰ੍ਹਾਂ ਫਿਰੌਤੀ ਮੰਗਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਵੱਡੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਕਤਲ ਕੀਤੇ ਜਾ ਰਹੇ ਨੇ। ਇਸੇ ਕਰਕੇ ਸਰਕਾਰ ਨੇ ਇਹਨਾਂ ਸਾਰਿਆਂ ਨੂੰ ਖਤਮ ਕਰਨ ਦੇ ਲਈ, ਪੰਜਾਬ ਦੇ ਵਿੱਚੋਂ ਇਹਨਾਂ ਨੂੰ ਜੜ ਤੋਂ ਮਿਟਾਉਣ ਦੇ ਲਈ ਲਗਾਤਾਰ ਐਕਸ਼ਨ ਵਿੱਢਿਆ ਹੋਇਆ। ਹਾਲਾਂਕਿ ਵਿਰੋਧੀ ਪਾਰਟੀਆਂ ਮਾਨ ਸਰਕਾਰ ਦੇ ਇਸ ਐਕਸ਼ਨ ਨੂੰ ਲੈ ਕੇ ਵੱਡੇ ਸਵਾਲ ਕਰਦੀਆਂ ਨੇ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਾਣਬੁੱਝ ਕੇ ਮਾਰਿਆ ਜਾ ਰਿਹਾ ਹੈ, ਜਾਣਬੁੱਝ ਕੇ ਪੰਜਾਬ ਦੇ ਵਿੱਚ ਇਹ ਜੋ ਦਹਿਸ਼ਤ ਫੈਲਾਈ ਜਾ ਰਹੀ ਹੈ। ਪਰ ਮਾਨ ਸਰਕਾਰ ਦਾ ਕਹਿਣਾ ਹੈ ਕਿ ਅਸੀਂ ਇਹ ਜੋ ਐਕਸ਼ਨ ਵਿੱਢਿਆ ਹੋਇਆ ਉਹ ਲਗਾਤਾਰ ਉਹਨਾਂ ਤਸਕਰਾਂ ਦੇ ਖਿਲਾਫ ਹੈ, ਗੈਂਗਸਟਰਾਂ ਦੇ ਖਿਲਾਫ ਹੈ, ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠ ਕੇ ਵੀ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਕਿਸੇ ਵੀ ਕੀਮਤ ਤੇ ਇਹਨਾਂ ਬਦਮਾਸ਼ਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਕੀ ਕੁਝ ਕਹਿਣਾ ਸੀ ਪੁਲਿਸ ਦਾ ਤੇ ਕੀ ਕੁਝ ਮੁਲਜ਼ਮਾਂ ਦੇ ਕੋਲੋਂ ਪੁਲਿਸ ਨੂੰ ਬਰਾਮਦ ਹੋਇਆ, ਤੁਸੀਂ ਵੀ ਸੁਣੋ।
ਬੱਤੀ ਅਸੀਂ ਰੇਡ ਕੀਤੇ ਆ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ, ਦੋ ਸੌ ਉਣਹੱਤਰ, ਦੋ ਸੌ ਉਣਹੱਤਰ ਬੰਦੇ ਅਰੈਸਟ ਹੋਏ ਆ। ਨੌ ਗੈਂਗਸਟਰਾਂ ਦੇ ਐਸੋਸੀਏਟ ਨੇ ਬੜੇ ਕਲੋਜ਼, ਚਾਰ ਰਿਲੇਟਿਵ ਨੇ, ਦੋ ਸੌ ਛਪੰਜਾ ਦੂਜੇ ਕ੍ਰਿਮੀਨਲ ਨੇ ਜਿਹੜੇ ਮਤਲਬ ਪ੍ਰਭਾਵਿਤ ਕਰਦੇ ਆ ਸਾਡੇ ਕ੍ਰਾਈਮ ਨੂੰ, ਸਾਡੀ ਸੁਸਾਇਟੀ ਵਾਸਤੇ ਖਤਰਾ ਨੇ। ਔਰ ਇਸ ਤੋਂ ਇਲਾਵਾ ਜੇ ਆਪਾਂ ਦੇਖੀਏ, ਉੱਨੀ ਪੀਓ ਫੜੇ ਅਸੀਂ, ਉੱਨੀ ਪ੍ਰੋਕਲੇਮਡ ਆਫੈਂਡਰ। ਇਸ ਛੋਟੇ ਜਿਹੇ ਜਿਹੜਾ ਸਪੈਨ ਆਫ ਟਾਈਮ ਹੈ, ਇਹਦੇ 'ਚ ਬੜੀ ਵੱਡੀ ਅਚੀਵਮੈਂਟ ਮੈਂ ਸਮਝਦਾ। ਪੰਦਰਾਂ ਟਰੈਵਲ ਏਜੰਟਾਂ ਨੂੰ ਚੈੱਕ ਕੀਤਾ ਗਿਆ, ਉਹਨਾਂ ਦੇ ਸਟਾਕ ਚੈੱਕ ਕੀਤੇ ਗਏ, ਲਾਇਸੈਂਸਸ ਚੈੱਕ ਕੀਤੇ ਗਏ। ਜੇ ਆਪਾਂ ਰਿਕਵਰੀਜ਼ ਦੀ ਗੱਲ ਕਰੀਏ ਤਾਂ ਇਸ ਪੀਰੀਅਡ ਵੀਹ ਜਨਵਰੀ ਤੋਂ ਲੈ ਕੇ ਛੇ ਫਰਵਰੀ ਤੱਕ ਇੱਕੀ ਪਿਸਟਲ, ਇੱਕ ਬੰਦੂਕ, ਸੱਤਰ ਲਾਈਵ ਕਾਰਟ੍ਰਿਜਸ, ਦੋ ਮੈਗਜ਼ੀਨ, ਤਿੰਨ ਕਿਲੋ ਦੇ ਕਰੀਬ ਹੀਰੋਇਨ, ਬਾਰਾਂ ਸੌ ਅੱਸੀ ਟੈਬਲੇਟਸ ਔਰ ਅੱਠ ਲੱਖ ਛਿਆਹਠ ਹਜ਼ਾਰ ਤੋਂ ਵੀ ਵੱਧ ਡਰੱਗ ਮਨੀ, ਦੋ ਸੌ ਚਾਰ ਗ੍ਰਾਮ ਗੋਲਡ, ਕੁਛ ਇਲਿਸਿਟ ਲਿਕਰ, ਬੱਤੀ ਟੂ ਵੀਲਰ ਰਿਕਵਰ ਕੀਤੇ ਗਏ ਆ ਤੇ ਦੋ ਫੋਰ ਵੀਲਰ ਔਰ ਇੱਕ ਥ੍ਰੀ ਵੀਲਰ, ਸਤਾਈ ਮੋਬਾਈਲ ਫੋਨ ਰਿਕਵਰ ਹੋਏ ਆ। ਔਰ ਬਾਕੀ ਜਿਹੜੇ ਹਥਿਆਰ ਨੇ, ਜਿਵੇਂ ਲਾਠੀ, ਦਾਅ ਹੈ ਜਾਂ ਗੰਡਾਸੀ ਹੈ।